ਕਿ ਜਦੋਂ ਮੁਕਦਮੇ ਦਰਜ ਕਰਨ ਬਾਅਦ ਉਮੂਮਨ ਜਿਹੜੇ ਤਸਕਰ ਹੈ ਇਹ ਬੇਲ ਤੇ ਬਾਹਰ ਆ ਜਾਂਦੇ ਆ ਤੇ ਇੱਕ ਇਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਹੜਾ ਕਿ ਜਮਾਨਤੀ ਇਹ ਫਰਾਡ ਕਰਕੇ ਉਹਨਾਂ ਦੀ ਬੇਲ ਉਹਨਾਂ ਦੀ ਸ਼ੋਰਟੀ ਦਿੰਦੇ ਸੀ ਤੇ ਉਹ ਫਰਾਡ ਦੇ ਤਹਿਤ ਫਿਰ ਇਹ ਜਿਹੜੇ ਨਸ਼ਾ ਤਸਕਰ ਬਾਹਰ ਆ ਜਾਂਦੇ ਸੀ ਇਹ ਫਰਾਡ ਕਿਵੇਂ ਹੁੰਦਾ ਸੀ ਜੀ ਮੈਂ ਤੁਹਾਨੂੰ ਮੋਡਸ ਆਪਰੇਂਡੀਸ਼ਨ ਦਾ ਦੱਸਣਾ ਚਾਹਾਂਗਾ ਕਿ ਇਹ ਪਹਿਲਾਂ ਜਾਲੀ ਆਧਾਰ ਕਾਰਡ ਬਣਾਉਂਦੇ ਸੀ ਆਪਣੇ ਫੋਨਾਂ ਤੋਂ ਫਿਰ ਇਹ ਜਾਲੀ ਦਸਤਾਵੇਜ਼ ਦਿੰਦੇ ਸੀ ਇਹ ਸਾਰਾ ਕੰਮ ਕਰਨ ਦੇ ਇਹ ਬੇਸਿਕਲੀ ਪੈਸੇ ਲੈਂਦੇ ਸੀਗੇ ਜਿਹੜੇ ਅੰਦਰ ਮਲਜ਼ਮ ਹੈ ਉਹ ਮਲਜ਼ਮਾਂ ਤੋਂ ਪੈਸੇ ਲੈ ਕੇ ਤੇ ਫਿਰ ਇਹ ਗਲਤ ਤਰੀਕੇ ਨਾਲ ਉਹਨਾਂ ਦੀ ਬੇਲ ਅਪਲਾਈ ਕਰਕੇ ਉਹਨਾਂ ਨੂੰ ਬੇਲ ਦਵਾਉਂਦੇ ਸੀ ਇਦਾਂ ਦੇ ਜੀ ਕੁੱਲ ਆਪਾਂ ਜਦੋਂ ਸਾਡੇ ਸਾਹਮਣੇ ਆਇਆ ਇਹਦੇ ਵਿੱਚ ਸਾਡੇ ਡੀਐਸਪੀ ਸਾਹਿਬ ਸਰਦਾਰ ਦਮਨਵੀਰ ਸਿੰਘ ਸਾਡੇ ਐਸਐਚਓ ਸਾਹਿਬ ਕਰਨ ਸੰਧੂ ਜੀ ਤੇ ਇਹਨਾਂ ਦੀ ਜਿਹੜੀ ਅੱਗੇ ਟੀਮ ਹੈ ਉਹਨਾਂ ਨੇ ਬਹੁਤ ਵਧੀਆ ਤੇ ਬੜੇ ਸੁਚਿੰਜੇ ਢੰਗ ਨਾਲ ਇਹਨੂੰ ਨਿਪਰੇ ਚਾੜਿਆ ਇਹਦੇ ਵਿੱਚ ਮੁਕੱਦਮਾ ਨੰਬਰ 137 ਦਰਜ ਕੀਤਾ ਗਿਆ ਜੀ 3192 3184 3362 3363 338 3402 ਕਾਰਡ 2 ਪੀਐਨਐਸ ਇਹਦੇ ਵਿੱਚ ਜੀ ਪੰਜ ਬੰਦਿਆਂ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਜੋ ਕਿ ਹਨ ਗੁਰਦੀਪ ਸਿੰਘ ਨੰਬਰਦਾਰ surjit singh teerat singh manjinder singh te jaksir singh ਇਹਨਾਂ ਵਿੱਚੋਂ ਜੀ ਜਿਹੜਾ ਮਨਜਿੰਦਰ ਸਿੰਘ ਇਹਨਾਂ ਦਾ ਕਿੰਗ ਪੈਂਸੀ ਇਹ ਬੇਸਿਕਲੀ ਝਾਲੀ ਦਸਤਾਵੇਜ਼ ਤੇ ਉਹ ਤਿਆਰ ਕਰਕੇ ਇਹਨਾਂ ਨੇ ਘਟੋ ਇਹੀ ਇਹੀ ਸਾਰਿਆਂ ਨੂੰ ਫਿਰ ਤੋਂ ਅਪੀਲ ਕਰਦਾ ਕਿ ਜਿਹੜੀ ਸਾਡੀ ਮੁਹਿੰਮ ਹੈ ਇਹਨੂੰ ਇੱਕ ਲੋਕ ਮੁਹਿੰਮ ਬਣਾਇਆ ਜਾਏ ਜੇ ਲੋਕਾਂ ਨੂੰ ਸੰਗਰੂਰ ਵਾਸੀਆਂ ਨੂੰ ਕਿਸੇ ਵੀ ਹੋਰ ਨੂੰ ਇਦਾਂ ਦਾ ਕੋਈ ਵੀ ਹੋਰ ਚੀਜ਼ ਪਤਾ ਲੱਗਦੀ ਹੈ ਵੀ ਲੋਕ ਜਾਲੀ ਦਸਤਾਵੇਜ਼ ਦੇ ਕੇ ਬੇਲ ਕਰ ਰਹੇ ਹੈ ਜਾਂ ਹੋਰ ਕੋਈ ਵੀ ਮਾਲ ਪ੍ਰੈਕਟਿਸ ਹੋ ਸਾਡੇ ਤੱਕ ਜ਼ਰੂਰ ਪਹੁੰਚਾਇਆ ਜਾਣਾ ਆਪਾਂ ਬੜੀ ਕਾਰਵਾਈ ਅਮਲ ਤੇ ਲਿਆਵਾਂਗੇ ਤੇ ਜਿਹੜੇ ਤਸਕਰ ਇਸ ਟਾਈਮ ਬੇਲ ਤੇ ਵੀ ਨੇ ਉਹਨਾਂ ਨੂੰ ਵੀ ਸਾਡੀ ਇੱਕ ਸਖਤ ਮੈਸੇਜ ਹੈ ਯਾਹਾਂ ਤੱਕ ਇਸੇ ਹੋਰ ਕੰਮ ਨੂੰ ਛੋੜ ਲੋ ਜੇ ਫਿਰ ਤੋਂ ਨਸ਼ੇਵਾਲ ਹੀ ਜਾਣਾ ਤੇ ਸਾਡੇ ਕੋਲ ਕਾਰਵਾਈ ਕਰਨ ਦੇ ਬਹੁਤ ਸਾਰੇ ਹੋਰ ਵੀ ਉਪਰਾਲੇ ਆ ਤੇ ਆਪ ਹੁਣਾਂ ਤੇ ਸਖਤ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਫਿਰ ਤੋਂ ਜ਼ਿਲ੍ਹਾ ਚ ਭੇਜ ਲੈਂਦੇ ਹਾਂ ਇਹ ਜੀ ਸਾਡੀ ਸੀਕ੍ਰੀਟ ਇਨਫੋਰਮੇਸ਼ਨ ਸੀ ਕਿ ਉਹਦੇ ਬੇਸ ਤੇ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਜਾਲੀ ਦਸਤਾਵੇਜ਼ ਤਿਆਰ ਹੋ ਕੇ ਬੇਲਾਵਾਰੀ ਆ ਉਸ ਤੋਂ ਬਾਅਦ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਦੀ ਪ੍ਰੋਐਕਟਿਵਨੈਸ ਸੀ ਉਹਨਾਂ ਨੇ ਇਹਨੂੰ ਘੋਕ ਕੀਤੀ ਚੰਗੀ ਤਰ੍ਹਾਂ ਉਥੋਂ ਪਤਾ ਲੱਗਾ ਵੀ ਸਾਰੇ ਆਧਾਰ ਕਾਰਡ ਕਿਉਂਕਿ ਆਧਾਰ ਕਾਰਡ ਚ ਕਵਰ ਕੋਡ ਸਰਚ ਕੀਤੇ ਤੇ ਉਹ ਚ ਫੋਟੋ ਕਿਸੇ ਹੋਰ ਦੀ ਤੇ ਅਸਲੀ ਆਧਾਰ ਕਾਰਡ ਤੇ ਫੋਟੋ ਕਿਸੇ ਹੋਰ ਦੀ ਉਹ ਜਾਲੀ ਫੋਟੋਆਂ ਤੋਂ ਫਿਰ ਅੱਗੇ ਤੋਂ ਅੱਗੇ ਲੜੀ ਚੱਲਦੀ ਰਹੀ ਤੇ ਆਪਾਂ ਅੱਗੇ ਪਹੁੰਚ ਸਕੇ ਹਾਂ ਹਾਂ ਜੀ ਇਹ ਬੇਸਿਕਲੀ ਜਿਹੜੇ ਆਧਾਰ ਕਾਰਡ ਤੇ ਫੋਟੋ ਆਉਂਦੀਆਂ ਹਾਂ ਜੀ ਫੋਟੋਆਂ ਚੇਂਜ ਕਰ ਦਿੰਦੇ ਸੀ ਫੋਟੋ ਆਪਣੀ ਲਾ ਲੈਣੀ ਨਾਮ ਜਿਹੜਾ ਆਧਾਰ ਕਾਰਡ ਦਾ ਪੁਰਾਣਾ ਉਹੀ ਚੱਲੀ ਜਾਣਾ ਤੇ ਉਹ ਜਿਹੜੇ ਬੰਦੇ ਦੀ ਪ੍ਰਾਪਰਟੀ ਦੀ ਫਰਦ ਕਢਾ ਲੈਣੀ ਤਸਿਲੋਂ ਅੱਧ ਕਢਾ ਕੇ ਤੇ ਫਿਰ ਉਹ ਦਸਤਾਵੇਜ਼ ਲਾ ਕੇ ਬੇਲ ਅਪਲਾਈ ਕਰਦੇ ਹਾਂ ਹਾਂਜੀ ਇਹ ਜੀ ਮਦਰੀ ਉਮਰ ਦੇ ਨੌਜਵਾਨ 30 ਤੋਂ 40 ਕੁਝ ਇਹਨਾਂ ਤੇ ਪਹਿਲਾਂ ਵੀ ਪਰਚੇ ਕਈਆਂ ਤੇ ਆਈਪੀਸੀ ਦੇ ਪਰਚੇ ਇੱਕ ਤਾਂ ਐਨਡੀ ਦੇ ਵੀ ਪਰਚਾ ਤੇ ਹੈ ਡਿਫਾਲਟਰ ਨਹੀਂ ਇਹ ਜੀ ਤੁਰੀ